ਹੈਲੋ, ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਣਗੇ। ਅੱਜ ਜੋ ਨਵੀਂ ਰਿਕਰੂਟਮੈਂਟ ਨਿਕਲੀ ਹੋਈ ਹੈ, ਉਸ ਸੰਬੰਧਿਤ ਅਸੀਂ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਹਨ, ਕਿੱਦਾਂ ਅਪਲਾਈ ਕਰਨਾ ਹੈ। ਸਾਰੀ ਜਾਣਕਾਰੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਵਾਂਗਾ। ਤਾਂ ਪਲੀਜ਼ ਚੈਨਲ ਨੂੰ ਜਿਹੜਾ ਹੈ ਜ਼ਰੂਰ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਔਰ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਜਿਹੜਾ ਹੈ ਆਪਣੇ ਫਰੈਂਡ ਦੋਸਤਾਂ ਨਾਲ ਸ਼ੇਅਰ ਕਰ ਸਕਦੇ ਹੋ, ਜਿਹੜੀ ਵੀ ਰਿਕਰੂਟਮੈਂਟ ਅਪਲਾਈ ਇਹ ਕਰਨਾ ਚਾਹੁੰਦਾ ਹੈਗਾ। ਔਰ ਇਹ ਜਿਹੜੀ ਰਿਕਰੂਟਮੈਂਟ ਹੈ, ਇਸ ਅੱਠਵੀਂ ਪਾਸ ਜਿਹੜਾ ਵੀ ਬੱਚਾ ਹੈਗਾ ਅਪਲਾਈ ਕਰ ਸਕਦਾ ਹੈਗਾ, ਚਾਹੇ ਉਹਨੇ ਦਸਵੀਂ ਵੀ ਕੀਤੀ ਹੈ, ਚਾਹੇ ਪਲੱਸ ਟੂ ਵੀ ਕੀਤੀ ਹੈ। ਅਗਰ ਬੰਦਾ ਅਪਲਾਈ ਕਰਨਾ ਚਾਹੁੰਦਾ, ਆਪਣਾ ਅੱਠਵੀਂ ਦਾ ਸਰਟੀਫਿਕੇਟ ਜਿਹੜਾ ਜ਼ਰੂਰ ਲਗਵਾਏ, ਕਿਉਂਕਿ ਇਸ ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਜਿਹੜਾ ਅੱਠਵੀਂ ਦਾ ਸਰਟੀਫਿਕੇਟ ਦੀ ਮੰਗ ਕੀਤੀ ਹੋਈ ਹੈ। ਔਰ ਇਸ ਵੀਡੀਓ ਦੇ ਅੱਗੇ ਜਾਣਾਂਗੇ ਕੀ ਕੀ ਕੁਆਲੀਫਿਕੇਸ਼ਨ ਹੈਗੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ District and Session Judge S A S Nagar Mohali ਦੇ ਵਿੱਚ ਨਿਕਲੀ ਹੋਈ ਹੈ, ਠੀਕ ਹੈ ਜੀ, ਜਿਸ ਵਿੱਚ ਪੀਅਨ ਐਂਡ ਚੌਕੀਦਾਰ ਦੀ ਜਿਹੜੀ ਪੋਸਟ ਹੈਗੀ ਹੈ ਔਰ ਆਫਲਾਈਨ ਹੈਗੀ ਹੈ। ਆਫਲਾਈਨ ਬਾਏ ਡਾਕ ਜਿਹੜੇ ਆ ਤੁਹਾਨੂੰ ਅਪਲਾਈ ਕਰਨਾ ਪਊਗਾ, ਇਹ ਆਨਲਾਈਨ ਮਾਧਿਅਮ ਨਹੀਂ ਹੈਗਾ। ਟੋਟਲ ਵੈਕੈਂਸੀ ਹੈਗੀ ਹੈ ਚੌਂਤੀ ਹੈਗੀ ਹੈ ਇਹਦੀ ਔਰ ਇਸ ਦੀ ਐਪਲੀਕੇਸ਼ਨ ਫੀਸ ਅਪਲਾਈ ਅਪਲਾਈ ਕਰਨ ਦੀ ਕੋਈ ਨਹੀਂ ਹੈ ਔਰ ਇਸ ਦੀ ਲਾਸਟ ਮਿਤੀ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਤੱਕ ਅਪਲਾਈ ਕੀਤੇ ਜਾ ਸਕਦੇ ਹਨ। ਤਾਂ ਮਤਲਬ ਕਹਿਣ ਦਾ ਮਤਲਬ ਹੈ ਕਿ ਲਾਸਟ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਹਾਡੇ ਡਾਕੂਮੈਂਟ ਹੈ S A S Nagar Mohali ਦੇ ਵਿੱਚ ਪਹੁੰਚਣੇ ਹੋਣੇ ਚਾਹੀਦੇ ਆ। ਤੁਹਾਨੂੰ ਮੈਂ ਐਡਰੈਸ ਸੰਬੰਧਿਤ ਕਿੱਦਾਂ ਅਪਲਾਈ ਕਰਨਾ ਹੈ, ਸਾਰੀ ਇਸ ਜਾਣਕਾਰੀ ਜਿਹੜੀ ਹੈ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਵਾਂਗਾ। ਇੰਟਰਵਿਊ ਡੇਟ ਛੱਬੀ ਮਈ ਤੋਂ ਸਟਾਰਟ ਨੇ ਔਰ ਚਾਰ ਜੂਨ ਦੋ ਹਜ਼ਾਰ ਪੱਚੀ ਤੱਕ ਜਿਹੜੇ ਇੰਟਰਵਿਊ ਹੋਣੇ ਆ। ਸਾਰੀ ਜਾਣਕਾਰੀ ਮੈਂ ਨੋਟੀਫਿਕੇਸ਼ਨ ਦੇ ਅੱਗੇ ਜਾਣਕਾਰੀ ਦੇ ਦਵਾਂਗਾ, ਤਾਂ ਵੀਡੀਓ ਨੂੰ ਅਖੀਰ ਤੱਕ ਦੇਖਣਾ ਹੈਗਾ। ਤਾਂ ਜਿਹੜੀ ਮਿਨੀਮਮ ਏਜ ਹੈਗੀ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਔਰ ਪੈਂਤੀ ਸਾਲ ਤੱਕ ਜਿਹੜਾ ਅਪਲਾਈ ਕਰ ਸਕਦਾ ਹੈ। ਬਾਕੀ ਏਜ ਰਿਲੈਕਸੇਸ਼ਨ ਜਿਹੜਾ ਹੈ ਜੋ ਪੰਜਾਬ ਗੌਰਮੈਂਟ ਦੀ ਤਰਫੋਂ ਦਿੱਤਾ ਜਾਂਦਾ ਹੈ, ਉਸ ਤਰ੍ਹਾਂ ਹੀ ਅਪਲਾਈ ਕਰ ਸਕਦਾ ਹੈ। ਜਿਨ੍ਹਾਂ ਨੇ ਵੀ ਏਜ ਰਿਲੈਕਸੇਸ਼ਨ ਲੈਣਾ ਹੈ, ਉਹ ਆਪਣਾ ਕੈਟਾਗਰੀ ਦਾ ਸਰਟੀਫਿਕੇਟ ਜ਼ਰੂਰ ਐਡ ਲਗਾਉਣ। ਔਰ ਜਿਹੜਾ ਹੈ should have knowledge of Punjabi language in middle standard, ਅੱਠਵੀਂ ਕਲਾਸ ਵਿੱਚ ਜਿਹੜੀ ਹੈ ਤੁਸੀਂ ਪੰਜਾਬੀ ਸਬਜੈਕਟ ਜਿਹੜਾ ਕੀਤਾ ਹੋਣਾ ਚਾਹੀਦਾ ਹੈਗਾ। ਬਾਕੀ ਸੈਲਰੀ ਹੈਗੀ ਅਠਾਰਾਂ ਹਜ਼ਾਰ ਸੈਵਨ ਸੈਂਟਰਲ ਪੇ। ਬਾਕੀ ਨੋਟੀਫਿਕੇਸ਼ਨ ਅਸੀਂ ਦੇਖਦੇ ਹਾਂ। ਇਹ ਇਹਦਾ S S A Nagar Mohali ਦਾ ਨੋਟਿਸ ਹੈਗਾ, ਜਿਸ ਵਿੱਚ ਪੀਅਨ ਚੌਂਕੀਦਾਰ ਦੀਆਂ ਪੋਸਟਾਂ ਹਨ ਚੌਂਤੀ, ਬਾਕੀ ਕੈਟਾਗਰੀ ਵਾਈਜ਼ ਵੈਕੈਂਸੀ ਹੈਗੀ ਆ। ਬਾਕੀ ਏਜ ਲਿਮਟ ਦੀ ਵੀ ਮੈਂ ਤੁਹਾਨੂੰ ਦੱਸਿਆ ਹੀ ਹੈ, ਇੱਕੀ ਇੱਕ ਦੋ ਹਜ਼ਾਰ ਪੱਚੀ ਤੋਂ ਕਾਊਂਟ ਕੀਤੀ ਗਈ ਹੈ। ਬਾਕੀ ਬਾਕੀ ਮੈਂ ਇੰਟਰਵਿਊ ਦੀ ਗੱਲ ਕਰ ਦਿੰਦਾ, ਜਿਹੜੇ ਛੱਬੀ ਤਰੀਕ ਦੇ ਇੰਟਰਵਿਊ ਸ਼ੁਰੂ ਹਨ। ਅਲਫਾਬੈਟ 'ਚ ਇਹਨਾਂ ਨੇ ਏ ਟੂ ਸੀ, ਜਿਹਦਾ ਕਿਸੇ ਦਾ ਨਾਮ ਏ ਤੋਂ ਸ਼ੁਰੂ ਹੁੰਦਾ ਹੈ, ਏ ਤੋਂ ਲੈ ਕੇ ਸੀ ਤੱਕ ਜਿਹਦਾ ਵੀ ਨਾਮ ਸ਼ੁਰੂ ਹੁੰਦਾ ਹੈ, ਉਹਨਾਂ ਦਾ ਛੱਬੀ ਤਰੀਕ ਤੱਕ ਹੈ। ਔਰ ਜਿਨ੍ਹਾਂ ਦਾ ਡੀ ਤੋਂ ਲੈ ਕੇ ਜੀ ਤੱਕ ਨਾਮ, ਜਿਨ੍ਹਾਂ ਦਾ ਸ਼ੁਰੂਆਤੀ ਅੱਖਰ ਜਿਹਦਾ ਏ ਅਵਿਨਾਸ਼ ਹੈਗਾ, ਤਾਂ ਉਹ ਜਿਹੜਾ ਮਤਲਬ ਮਤਲਬ ਏ ਵਾਲੇ ਜਿਹਨਾਂ ਦਾ ਅਲਫਾਬੈਟ ਏ ਵਾਲੇ ਆ, ਉਹ ਮਤਲਬ ਏ ਤੋਂ ਲੈ ਕੇ ਸੀ ਤੱਕ ਇਹਨਾਂ ਦਾ ਅਲੱਗ-ਅਲੱਗ ਡੇਟਾ ਹੈਗੀ ਹੈ। ਇਹਦਾ ਡੀ ਟੂ ਜੀ ਸਤਾਈ ਤਰੀਕ ਨੂੰ ਜਾਣ, ਐਚ ਜੋ ਐਚ ਟੂ ਜੇ ਵਾਲੇ ਕੈਂਡੀਡੇਟ ਹੈਗੇ ਆ, ਉਹ ਅਠਾਈ ਤਰੀਕ ਨੂੰ ਇੰਟਰਵਿਊ ਲਈ ਜਾਣ। ਔਰ ਇਹ ਵੀ ਦੱਸ ਦਿੰਦਾ ਮੈਂ ਤੁਹਾਨੂੰ ਇੰਟਰਵਿਊ ਕਿੱਥੇ ਹੋਣਾ। ਇੰਟਰਵਿਊ ਸਿਰਫ ਬੱਚੇ ਉਹੀ ਜਾਣ ਜਿਨ੍ਹਾਂ ਨੇ ਇਹ ਫੋਰਮ ਨੂੰ ਅਪਲਾਈ ਕਰਨਾ ਹੈਗਾ। ਅਪਲਾਈ ਮਤਲਬ ਇਹ 'ਚ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹਨ।
ਠੀਕ ਹੈ। ਇਸ ਵਿੱਚ ਅਲੋਂਗ ਦਾ ਅਟੈਸਟਡ ਕਾਪੀ, ਇੱਕ ਤਾਂ ਪ੍ਰੂਫ ਆਫ ਏਜ ਦਸਵੀਂ ਦਾ, ਅੱਠਵੀਂ ਦਾ, ਆਧਾਰ ਕਾਰਡ, ਪੈਨ ਕਾਰਡ। ਆਧਾਰ ਕਾਰਡ ਲਗਾ ਦੇਣਾ ਇੱਕ ਤਾਂ, ਇੱਕ ਲਗਾ ਦੇਣਾ ਪੈਨ ਕਾਰਡ। ਜੇ ਅਗਰ ਦਸਵੀਂ ਦਾ ਹੈਗਾ ਤਾਂ ਫਿਰ ਪੈਨ ਕਾਰਡ ਤੁਸੀਂ ਰਹਿਣ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਐਜੂਕੇਸ਼ਨ ਦਾ, ਕੁਆਲੀਫਿਕੇਸ਼ਨ ਦਾ ਲਗਾ ਦੇਣਾ ਡਾਕੂਮੈਂਟ, ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਹੈਗੀ ਹੈ, ਠੀਕ ਹੈ। ਅੱਠਵੀਂ ਦਾ, ਦਸਵੀਂ ਦਾ, ਪਲੱਸ ਟੂ ਦਾ ਜੋ ਵੀ ਹੈ ਲਗਾ ਦੇਣੀ ਹੈ। ਉਸ ਤੋਂ ਬਾਅਦ ਅਗਰ ਐਕਸਪੀਰੀਅੰਸ ਹੈਗਾ ਕਿਸੇ ਚੀਜ਼ ਦਾ ਤੁਹਾਨੂੰ, ਪੀਅਨ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ, ਤੁਸੀਂ ਲਗਾ ਦੇਣਾ ਹੈਗਾ। ਬਾਕੀ ਜਿਹੜੀ ਹੈ ਦੋ ਪਾਸਪੋਰਟ ਸਾਈਜ਼ ਫੋਟੋ ਜਿਹੜੀ ਹੈ ਨਾ ਅਟੈਚ ਕਰ ਦੇਣੀ ਹੈ ਇਹਦੇ, ਠੀਕ ਹੈ ਜੀ। Right upper side in application staple ਨਾਲ ਪਿੰਨ ਕਰ ਦੇਣੀ ਆ। ਔਰ ਇਸ ਦੀ ਫਾਰਮ ਭੇਜਣ ਦੀ ਲਾਸਟ ਮਿਤੀ ਪੰਜ ਪੰਜ ਵਜੇ ਹੈ, ਸਤਾਰਾਂ ਮਈ ਦੋ ਹਜ਼ਾਰ ਪੱਚੀ ਤੱਕ ਜਿਹੜੇ ਲਾਸਟ ਮਿਤੀ ਹੈ, ਠੀਕ ਹੈ ਜੀ। ਔਰ ਮੈਂ ਤੁਹਾਨੂੰ ਦੱਸ ਦਿੱਤਾ ਵੀ ਕਿੱਦਾਂ ਇੰਟਰਵਿਊ ਹੈਗਾ, ਕਿਹੜੇ ਬੱਚਿਆਂ ਨੇ ਕਦੋਂ ਜਾਣਾ ਹੈਗਾ। ਉਹ ਆਪਣੇ ਨਾਂ ਨਾਂ ਟੂ ਮੈਂਸ਼ਨ ਕਰ ਦੇਖਣਾ ਵੀ ਪਹਿਲਾ ਅੱਖਰ ਕਿਹੜਾ ਹੈਗਾ ਇਹਨਾਂ ਤੋਂ, ਅਲਫਾਬੈਟ ਤੋਂ, ਉਸ ਤਰੀਕ ਨੂੰ ਜਿਹੜਾ ਤੁਸੀਂ ਇੰਟਰਵਿਊ ਲਈ ਉੱਥੇ ਪਹੁੰਚ ਜਾਣਾ ਹੈਗਾ। ਬਾਕੀ ਇਸ ਲਈ ਇੰਟਰਵਿਊ ਲਈ ਨੋ ਟੀ ਏ ਔਰ ਨੋ ਡੀ ਏ, ਕੋਈ ਅਲਾਉਂਸ ਨਹੀਂ ਦਿੱਤਾ ਜਾਣਾ, ਸਿੱਧਾ ਇੰਟਰਵਿਊ ਹੋਣਾ। ਇਹ ਸਿਰਫ ਇੰਟਰਵਿਊ ਉਹਨਾਂ ਦਾ ਹੋਣਾ ਜਿਨ੍ਹਾਂ ਨੇ ਡਾਕੂਮੈਂਟ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਉੱਥੇ ਪਹੁੰਚੇ ਹੋਣਗੇ, ਤਾਂ ਉਹਨਾਂ ਨੇ ਜਿਹੜੇ ਵੀ ਰਿਸੀਵਡ ਹੋਣੇ ਆ, ਉਹਨਾਂ ਨੇ ਆਪਣਾ ਉਹਨਾਂ ਦਾ ਨਾਂ ਲੈ ਕੇ ਬੱਚੇ ਦਾ ਵੀ ਜਿਹਨਾਂ ਜਿਹਨਾਂ ਫਾਰਮ ਹੋਣਾ, ਫਿਰ ਉਹਨਾਂ ਦਾ ਇੰਟਰਵਿਊ ਲਿਆ ਜਾਣਾ। ਵੀ ਇਹ ਨਹੀਂ ਹੋਣਾ ਕਿਸੇ ਦੇ ਡਾਕੂਮੈਂਟ ਤੁਸੀਂ ਅਪਲਾਈ ਨਾ ਕੀਤਾ ਹੋਵੇ ਤਾਂ ਤੁਸੀਂ ਜਿਹੜਾ ਹੈਗਾ ਇੱਦਾਂ ਹੀ ਇੰਟਰਵਿਊ ਲਈ ਚੱਲ ਜਾਣਾ, ਇੱਦਾਂ ਨਹੀਂ ਹੋਣਾ, ਠੀਕ ਹੈ ਜੀ। ਉਸ ਤੋਂ ਬਾਅਦ contact number and email I D ਜਿਹੜੀ ਹੈ ਇਹ 'ਚ ਜ਼ਰੂਰ ਮੈਂਸ਼ਨ ਕਰ ਦੇਣੀ ਹੈ ਡਾਕੂਮੈਂਟਸ, ਠੀਕ ਹੈ ਜੀ। ਬਾਕੀ ਐਪਲੀਕੇਸ਼ਨ ਦਾ ਫੋਰਮ ਮੈਂ ਕੋਸ਼ਿਸ਼ ਕਰਦਾ ਕਿ ਵੀਡੀਓ ਦੇ ਥੱਲੇ ਨਾ ਡਿਸਕ੍ਰਿਪਸ਼ਨ 'ਚ ਦੇ ਦੇਵਾਂ ਵੀ ਐਪਲੀਕੇਸ਼ਨ ਦਾ ਫੋਰਮ ਦਾ ਲਿੰਕ, ਤਾਂ ਤੁਸੀਂ ਉਹਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਦੱਸ ਦਿੰਦਾ ਫਿਰ ਵੀ, ਡਾਕੂਮੈਂਟ ਆਪਣਾ ਕੁਆਲੀਫਿਕੇਸ਼ਨ ਦਾ ਲਗਾ ਦੇਣਾ, ਦੋ ਫੋਟੋ ਅਟੈਚ ਕਰਨੀ, ਇੱਕ ਲਿਫਾਫਾ ਲੈ ਲੈਣਾ ਉਹ 'ਚ ਜਿੱਥੇ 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 ਭੇਜਣਾ ਹੈਗਾ, ਠੀਕ ਹੈ ਨਾ। ਔਰ ਮੈਂ ਤੁਹਾਨੂੰ ਭੇਜ ਦੇਣਾ ਮੈਂ ਕਿੱਥੇ ਭੇਜਣਾ ਇਹ, ਜਿੱਥੇ ਭੇਜਣਾ ਇਹ ਦਾ ਡਿਸਟ੍ਰਿਕਟ, ਇਹ ਨੰਬਰ ਤਿੰਨ 'ਤੇ ਕਾਲਮ 'ਤੇ ਲਿਖਿਆ ਹੋਇਆ address, the District Employment Generation and Training Officer, District Employment Exchange, S A S Nagar, ਠੀਕ ਹੈ। ਇੱਥੇ ਇਸ ਇਸ ਐਡਰੈਸ 'ਤੇ ਜਿਹੜਾ ਹੈ ਸਤਾਰਾਂ ਪੰਜ ਦੋ ਹਜ਼ਾਰ ਪੱਚੀ 'ਤੇ ਭੇਜ ਦੇਣਾ ਹੈ। ਬਾਕੀ ਤੁਸੀਂ ਨਾ ਪਿੰਨ ਕੋਡ ਇਹਦਾ ਚੈੱਕ ਕਰ ਲੈਣਾ, ਠੀਕ ਹੈ ਨਾ। ਮੈਂ ਤੁਹਾਨੂੰ ਨਾ ਇੱਕ ਵਰਡ ਪਿੰਨ ਕੋਡ ਮੈਂ ਨਾ ਨੈੱਟ 'ਚੋਂ ਕੱਢ ਦਿੰਦਾ, ਕਈ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਪਿੰਨ ਕੋਡ ਪਿੰਨ ਕੋਡ ਕਿਉਂਕਿ ਕੋਈ ਵੀ ਜਿਹੜਾ ਤੁਸੀਂ ਭੇਜਣਾ ਨਾ, ਪਿੰਨ ਕੋਡ ਜ਼ਰੂਰ ਐਡ ਹੋਣਾ ਚਾਹੀਦਾ, ਠੀਕ ਹੈ। ਇਹ ਇਹਦਾ ਪਿੰਨ ਕੋਡ ਇੱਕ ਸੌ ਚੁਤਾਲੀ ਤਿੰਨ ਸੌ ਅੱਠ, ਠੀਕ ਹੈ, ਇੰਪਲੋਇਮੈਂਟ ਐਕਸ ਮੋਹਾਲੀ, ਠੀਕ ਹੈ। ਐਸ ਸੌਰੀ, ਹਾਂ, ਇਹ ਹੈ ਪਿੰਨ ਕੋਡ ਇਹਦਾ ਨਾ, ਥਰਡ ਫਲੋਰ, ਹਾਂ, ਸੋਲਾਂ ਸੌ ਬਾਹਠ। The pin code of District Employment Generation and Training Officer, District Employment Exchange in S S A Nagar Mohali, ਸੋਲਾਂ ਸੌ ਬਾਹਠ ਜਿਹੜਾ ਇਹਦਾ ਪਿੰਨ ਕੋਡ ਹੈਗਾ। ਜਿਨ੍ਹਾਂ ਨੇ ਵੀ ਫੋਰਮ ਨੂੰ ਅਪਲਾਈ ਕਰਨਾ ਹੈਗਾ, ਉਹ ਇਸ ਐਡਰੈਸ 'ਤੇ ਭੇਜ ਸਕਦੇ ਹੋ। ਮੈਂ ਐਡਰੈਸ ਤਾਂ ਤੁਹਾਨੂੰ ਮੈਂ ਦੱਸਿਆ ਹੀ ਹੈ, ਬਾਕੀ ਪਿੰਨ ਕੋਡ ਸੀਗਾ ਮੈਂ ਸਰਚ ਕਰ ਰਿਹਾ, ਸੋਲਾਂ ਸੌ ਬਾਹਠ ਤੋਂ ਤੁਸੀਂ ਨੈੱਟ 'ਤੇ ਜਿਹੜਾ ਕੱਢ ਸਕਦੇ ਹੋ, ਠੀਕ ਹੈ। ਬਾਕੀ ਫਾਰਮ ਜਿਹੜਾ ਹੈਗਾ, ਜਿਹੜਾ ਲਿੰਕ ਹੈਗਾ ਉਹ ਮੈਂ ਆਫਲਾਈਨ ਫੋਰਮ ਦਾ, ਉਹ ਮੈਂ ਤੁਹਾਨੂੰ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਐਡ ਕਰ ਦੂੰਗਾ, ਤਾਂ ਤੁਸੀਂ ਉਹਨਾਂ ਨੂੰ ਡਾਊਨਲੋਡ ਕਰਕੇ ਉਸ ਨੂੰ ਭਰ ਕੇ ਆਪਣੇ ਡਾਕੂਮੈਂਟ ਸੈਲਫ ਅਟੈਸਟਡ ਕਰ ਲੈਣੇ। ਜਿਹੜੇ ਵੀ ਡਾਕੂਮੈਂਟ ਅਟੈਚ ਕਰਨੇ, ਤੁਸੀਂ ਸੈਲਫ ਅਟੈਸਟਡ ਕਰਕੇ ਤਾਂ ਤੁਸੀਂ ਬਾਏ ਪੋਸਟ ਕਰ ਦੇਣੇ ਆ ਔਰ ਉਸ ਉਸ ਤੋਂ ਬਾਅਦ ਇੰਟਰਵਿਊ ਲਈ ਤੁਸੀਂ ਚਲੇ ਜਾਣਾ ਹੈਗਾ। ਛੱਬੀ ਤਰੀਕ ਤੋਂ ਇੰਟਰਵਿਊ ਸ਼ੁਰੂ ਹੈ ਔਰ ਐਂਡ ਤੱਕ ਜਿਹੜੇ ਇੰਟਰਵਿਊ ਹੋਣੇ, ਜਿੰਨੀ ਵੀ ਤੁਹਾਨੂੰ ਮੈਂ ਹੁਣ ਡੇਟ ਮੈਂਸ਼ਨ ਕੀਤੀ ਹੈ। ਬਾਕੀ ਕਿਸੇ ਨੂੰ ਕਿਸੇ ਚੀਜ਼ ਦਾ ਪਤਾ ਨਾ ਲੱਗੇ ਕਿੱਦਾਂ ਅਪਲਾਈ ਕਰਨਾ ਜਾਂ ਕਿਸੇ ਵੀ ਤਰ੍ਹਾਂ ਦਾ ਹੈਗਾ, ਤਾਂ ਤੁਸੀਂ ਜ਼ਰੂਰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਧੰਨਵਾਦ ਦੋਸਤੋ, ਕਮੈਂਟ ਜ਼ਰੂਰ ਕਰ ਦਿਓ ਅਗਰ ਤੁਹਾਨੂੰ ਇਹ ਵੀਡੀਓ ਵੱਧ ਤੋਂ ਵੱਧ ਵਧੀਆ ਲੱਗਦੀ ਹੋਵੇ। ਅਗਰ ਇਹੋ ਜਿਹੀ ਚੀਜ਼ਾਂ ਤੁਹਾਨੂੰ ਬੈਨੀਫਿਟ ਹੁੰਦਾ ਹੈ ਤਾਂ ਜ਼ਰੂਰ ਤੁਸੀਂ ਜਿਹੜਾ ਦੱਸਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਇਸ ਵੀਡੀਓ ਨੂੰ ਕਰਿਓ ਕਿ ਜਿਹੜਾ ਬੱਚਾ ਵੀ ਅਪਲਾਈ ਕਰਨਾ ਚਾਹੁੰਦਾ ਹੈਗਾ, ਉਹ ਇਸ ਫੋਰਮ ਨੂੰ ਜਿਹੜਾ ਅਪਲਾਈ ਕਰ ਸਕਦਾ ਹੈਗਾ। ਡਿਸਟ੍ਰਿਕਟ ਐਂਡ ਸੈਸ਼ਨ ਜੱਜ S S N S A S Nagar Mohali ਦੇ ਵਿੱਚ ਰਿਕਰੂਟਮੈਂਟ ਨਿਕਲੀ ਹੋਈ ਹੈ, ਜੋ ਅੱਠਵੀਂ ਪਾਸ ਬੱਚਾ ਜਿਹੜਾ ਅਪਲਾਈ ਕਰ ਸਕਦਾ ਹੈਗਾ। ਬਾਕੀ ਧੰਨਵਾਦ ਦੋਸਤੋ। ਦੋਸਤੋ, ਇਹ ਫੋਰਮ ਹੈਗਾ ਆਫਿਸ ਸੈਸ਼ਨ ਜੱਜ, ਜਿਨ੍ਹਾਂ ਨੇ S S S A S Nagar Mohali ਦੇ ਵਿੱਚ ਫੋਰਮ ਪੀਅਨ ਦੇ ਲਈ ਅਪਲਾਈ ਕਰਨਾ ਹੈਗਾ। ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਅਪਲਾਈ ਕਰਨਾ ਹੈਗਾ। ਨੇ ਸਭ ਤੋਂ ਪਹਿਲਾਂ ਨੇਮ ਲਿਖਿਆ, ਮੈਂ ਕੈਪੀਟਲ ਅਕਸ਼ਰ 'ਚ ਭਰਨਾ ਹੈਗਾ। ਤੁਸੀਂ ਘਰ ਬੈਠੇ ਇਹਨੂੰ ਅਪਲਾਈ ਕਰ ਸਕਦੇ ਹੋ। ਇਹਨੂੰ ਪ੍ਰਿੰਟ ਕਢਵਾ ਲਿਓ। ਇਹਦਾ ਲਿੰਕ ਹੈ, ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ ਵੀਡੀਓ ਦੇ ਥੱਲੇ। ਤਾਂ ਸਭ ਤੋਂ ਪਹਿਲਾਂ ਨੇਮ ਭਰਨਾ ਆਪਣਾ ਕੈਪੀਟਲ ਦੇ ਵਿੱਚ, ਉਸ ਤੋਂ ਬਾਅਦ ਫਾਦਰ ਨੇਮ ਭਰਨਾ, ਉਸ ਤੋਂ ਬਾਅਦ ਹਸ ਅਗਰ ਕਿ ਕੋਈ ਮੈਰਿਡ ਹੈਗਾ, ਕੋਈ ਲੇਡੀਜ਼ ਅਪਲਾਈ ਕਰੇ ਤਾਂ ਹਸਬੈਂਡ ਦਾ ਨੇਮ ਜ਼ਰੂਰ ਮੈਂਸ਼ਨ ਕਰ ਦੇਣਾ। ਅਦਰਵਾਈਜ਼ ਹਸਬੈਂਡ ਦਾ ਨੇਮ ਜਿਹੜਾ ਬੱਚਾ ਅਪਲਾਈ ਕਰ ਰਿਹਾ ਕੈਂਡੀਡੇਟ, ਉਹ ਨਾ ਭਰਨ, ਸਿਰਫ ਜਿਹੜੇ ਮੈਰਿਡ ਹੈਗੇ ਉਹ ਅਪਲਾਈ ਕਰਨ, ਉਹੀ ਹਸਬੈਂਡ ਦਾ ਨਾਮ ਜਿਹੜਾ ਫਿਲ ਕਰਨ। ਔਰ ਪੇਸਟ your photo recent, ਜਿਹੜੀ ਪਾਸਪੋਰਟ ਜਿਹੜੀ ਫੋਟੋ ਇੱਥੇ ਅਟੈਚ ਕਰ ਦੇਣੀ ਹੈ ਔਰ ਇੱਥੇ ਸੈਲਫ ਅਟੈਸਟਡ ਸਾਈਨ ਕਰ ਲੈਣੇ ਆ। ਬਾਕੀ ਡੇਟ ਆਫ ਬਰਥ ਤੁਸੀਂ ਭਰ ਦੇਣੀ ਹੈ, ਠੀਕ ਹੈ, ਆਪਣੀ। ਬਾਕੀ ਏਜ ਐਜ਼ ਐਜ਼ ਏਜ ਜਿਹੜੀ ਹੈ ਨਾ, ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਕਾਊਂਟ ਕਰਕੇ ਤੁਸੀਂ ਭਰ ਦੇਣੀ ਹੈ। ਉਹ ਕਿੱਦਾਂ ਚੈੱਕ ਕਰਨਾ? ਏਜ ਕੈਲਕੂਲੇਟਰ 'ਤੇ ਗੂਗਲ 'ਤੇ ਸਰਚ ਕਰਕੇ ਉੱਥੇ ਆਪਣੀ ਡੇਟ ਆਫ ਬਰਥ ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਭਰ ਕੇ ਉੱਥੇ ਜਿੰਨੀ ਵੀ ਆਉਂਦੀ ਹੈ ਵੀ ਕਿੰਨੇ ਦਿਨ, ਸਾਰਾ ਕੁਛ ਅਟੈਚ ਕਰ ਦੇਣਾ। ਉਸ ਤੋਂ ਬਾਅਦ ਕੈਟਾਗਰੀ ਸਰਟੀਫਿਕੇਟ ਅਟੈਚ ਕਰ ਦੇਣਾ, ਕੋਈ ਐਸ ਸੀ, ਬੀ ਸੀ ਹੈਗਾ। ਅਗਰ ਕੋਈ ਜਨਰਲ ਵਾਲਾ ਬੱਚਾ ਅਪਲਾਈ ਕਰ ਰਿਹਾ ਹੈਗਾ ਤਾਂ ਉਹ ਕੈਟਾਗਰੀ ਦਾ ਸਰਟੀਫਿਕੇਟ ਲਗਾਉਣ ਦੀ ਜਿਹੜੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਔਰ ਕੁਆਲੀਫਿਕੇਸ਼ਨ ਜਿਹੜੀ ਹੈ, ਜਿਹੜਾ ਬੱਚਾ ਅੱਠਵੀਂ ਦਾ ਲਗਾ ਰਿਹਾ, ਉਹ ਅੱਠਵੀਂ ਦਾ ਸਰਟੀਫਿਕੇਟ ਦੀ ਫੋਟੋ ਕਾਪੀ ਔਰ ਸੈਲਫ ਅਟੈਸਟਡ, ਔਰ ਦਸਵੀਂ ਦਾ ਲਗਾ ਰਿਹਾ, ਦਸਵੀਂ ਦੀ self attested photo copy attach ਕਰ ਦੇਣੀ ਹੈਗੀ ਹੈ। ਅਦਰ ਕੋਈ ਵੀ ਕੁਆਲੀਫਿਕੇਸ਼ਨ ਹੈ, ਉਹ ਵੀ ਜਿਹੜਾ ਐਡ ਕਰ ਸਕਦਾ ਹੈਗਾ।
ਠੀਕ ਹੈ ਜੀ। ਕੋਸ਼ਿਸ਼ ਕਰਿਓ ਕਿ ਜੇ ਤੁਹਾਡੇ ਕੋਲ ਅੱਠਵੀਂ ਦਾ ਸਰਟੀਫਿਕੇਟ ਹੈਗਾ, ਉਹ ਜ਼ਰੂਰ ਜਿਹੜਾ ਅੱਠਵੀਂ ਦਾ ਸਰਟੀਫਿਕੇਟ ਤੁਸੀਂ ਜ਼ਰੂਰ ਲਗਾਇਓ, ਠੀਕ ਹੈ ਜੀ। ਉਸ ਤੋਂ ਬਾਅਦ ਨੌਲੇਜ ਆਫ ਪੰਜਾਬੀ ਹੈ, ਇਹਨੂੰ ਯੈਸ ਕਰ ਦੇਣਾ ਹੈ ਔਰ ਐਫ ਆਈ ਆਰ ਜਿਹੜਾ ਹੈਗਾ, ਇਹਨੂੰ ਨੋ ਕਰ ਦੇਣਾ ਹੈ। ਐਕਸਪੀਰੀਅੰਸ if ਐਨੀ, ਕੋਈ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਐਡ ਕਰ ਦੇਣਾ ਹੈਗਾ। ਔਰ ਪਰਮਾਨੈਂਟ ਐਡਰੈਸ ਤੁਸੀਂ ਜਿੱਥੇ ਰਹਿ ਰਹੇ ਹੋ, ਉਹ ਭਰ ਦੇਣਾ ਹੈਗਾ। ਕਰੋਸਪੌਂਡ ਜਾਂ ਕਿਤੇ ਹੋਰ ਰਹਿ ਰਹੇ ਹੋ, ਉਹ ਵੀ ਭਰ ਸਕਦੇ ਹੋ। ਅਗਰ ਤੁਹਾਡਾ ਸੇਮ ਹੈਗਾ ਐਡਰੈਸ ਤਾਂ ਤੁਸੀਂ ਸੇਮ ਜਗ੍ਹਾ ਸੇਮ ਐਡਰੈਸ ਭਰ ਦੇਣਾ ਹੈਗਾ। ਉਹ ਕੋ ਨੈਸ਼ਨੈਲਿਟੀ ਹੈ, ਆਪਣੀ ਇੰਡੀਅਨ ਭਰ ਦੇਣੀ ਹੈ ਔਰ ਮੋਬਾਈਲ ਨੰਬਰ ਭਰ ਦੇਣਾ ਔਰ ਈਮੇਲ ਆਈਡੀ ਭਰ ਦੇਣੀ ਹੈ। ਬਾਕੀ ਉਸ ਤੋਂ ਬਾਅਦ ਸਿਗਨੇਚਰ ਆਫ the candidate ਕਰ ਦੇਣੇ ਆ। ਉਸ ਤੋਂ ਉਸ ਤੋਂ ਬਾਅਦ ਲਿਸਟ ਆਫ ਇਨਕਲੋਜ਼ਰ ਲਿਖ ਦੇਣਾ ਵੀ ਕਿੰਨੇ ਡਾਕੂਮੈਂਟ ਤੁਸੀਂ ਅਟੈਚ ਕੀਤੇ ਆ। ਜਿੰਨੇ ਵੀ ਡਾਕੂਮੈਂਟ ਤੁਸੀਂ ਭੇਜਣੇ ਆ, ਉਹ ਸੈਲਫ ਅਟੈਸਟਡ ਹੋਣੇ ਚਾਹੀਦੇ ਹਨ। ਬਾਕੀ ਜਿੱਥੇ ਵੀ ਫਾਰਮ ਜਿਹੜਾ ਅਪਲਾਈ ਕਰਨਾ ਹੈਗਾ, ਉਹਦੇ ਜਿਹੜਾ ਇੱਕ ਲਿਫਾਫਾ ਹੋਣਾ ਸੈਂਡ ਕਰਨਾ ਆਣਾ, ਉਹਦੇ ਉੱਪਰ ਲਿਖ ਦੇਣਾ ਹੈਗਾ "Application for the post of peon" ਜਾਂ ਚੌਂਕੀਦਾਰ, ਜਿਹੜਾ ਵੀ ਤੁਸੀਂ ਅਪਲਾਈ ਕਰ ਰਹੇ ਹੋ, ਪੋਸਟ ਆਫ ਚੌਂਕੀਦਾਰ, ਕੈਟਾਗਰੀ ਐਸਸੀ, ਬੀਸੀ, ਜਨਰਲ, ਕੋਈ ਵੀ ਹੈਗੀ ਹੈ, ਉਹ ਤੁਸੀਂ ਜ਼ਰੂਰ ਮੈਂਸ਼ਨ ਕਰ ਦੇਣਾ ਹੈਗਾ, ਠੀਕ ਹੈ ਜੀ। ਉਹਦੇ ਨਾਲ ਕਿਹਾ ਕਿ ਥੋੜਾ ਈਜ਼ੀਲੀ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਉਹ ਬੱਚਾ ਹੈਗਾ ਇਸ ਕੈਟਾਗਰੀ ਨੂੰ ਬਿਲੋਂਗ ਕਰਦਾ ਹੈਗਾ ਤੇ ਇਸ ਬੱਚੇ ਨੇ ਇਸ ਪੋਸਟ ਲਈ ਅਪਲਾਈ ਕੀਤਾ ਹੈਗਾ। ਬਾਕੀ ਧੰਨਵਾਦ ਦੋਸਤੋ, ਮੈਂ ਤੁਹਾਨੂੰ ਦੱਸ ਦਿੱਤਾ ਇਹ ਫਾਰਮ ਨੂੰ ਕਿੱਦਾਂ ਫਿਲ ਕਰਨਾ ਹੈਗਾ। ਇਸ ਫਾਰਮ ਦਾ ਲਿੰਕ ਜਿਹੜਾ ਮੈਂ ਵੀਡੀਓ ਦੇ ਥੱਲੇ ਦੇ ਦੂੰਗਾ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇਹਨੂੰ ਅਪਲਾਈ ਕਰ ਅਪਲਾਈ ਕਰ ਸਕਦੇ ਹੋ ਘਰ ਬੈਠੇ। ਤੇ ਬਾਕੀ ਇੰਟਰਵਿਊ ਲਈ ਮੈਂ ਤੁਹਾਨੂੰ ਪਹਿਲਾਂ ਹੀ ਇਸ ਵੀਡੀਓ ਨੂੰ ਹੁਣੇ ਦੱਸ ਦਿੱਤਾ ਹੈਗਾ, ਤਾਂ ਕੋਈ ਵੀ ਹੋਰ ਤੁਹਾਨੂੰ ਨਾ ਪਤਾ ਲੱਗੇ ਤਾਂ ਜ਼ਰੂਰ ਤੁਸੀਂ ਪੁੱਛ ਸਕਦੇ ਹੋ। ਬਾਕੀ ਧੰਨਵਾਦ ਦੋਸਤੋ।